ਪੀ ਪੀਕਾਂ ਪਈਆਂ ਬਾਹਰ ਜੋਗੀਆਂ।
ਹਾਂ, ਭੈਣ ਨੇ ਤਾਂ ਲਾ ਲਈ।
ਉਹ ਲੈ ਗਈ। ਹਾਂ, ਆਹੋ, ਪਰਚੀ ਤੇ ਪਈਆਂ।
ਆਪਾਂ ਵਲੌਗ ਪਾਵਾਂਗੇ ਨਾ। ਅੱਛਾ। ਹਾਂਜੀ ਹਾਂਜੀ। ਸਾਰਿਆਂ ਦੇ ਬਾਹਰੋਂ ਵੀ
ਸੰਗ ਹੁੰਦੀ ਹੈ, ਇਕੱਲੀ ਬੈਠੀ ਹਾਂ।
ਕੁੜੀਆਂ ਦੀ ਬਣਾ। ਚੰਦ ਚੜਿਆ ਬਾਪ ਦੇ ਵੇੜੇ, ਵੀਰ ਘਰ ਪੁੱਤ ਜੰਮਿਆ। ਚੰਦ ਚੜਿਆ ਬਾਪ ਦੇ ਵੇੜੇ। ਲੜੀਆਂ ਲੱਗ ਗਈਆਂ ਲੜੀਆਂ। ਅਰੇ ਮੈਨੂੰ ਚੱਲ ਬੈਠਾ ਉਧਰ ਤੇਲ ਲੱਗੀ ਜਾਂਦਾ।
ਲੱਗ ਰਹੀਆਂ।
ਆਹੋ, ਸਹੀ ਗੱਲ ਆ।
ਲਾ ਬਸ ਬਸ ਬਸ, ਤੇ ਇਹ ਟੁਕੜਾ ਤੇਰਾ ਹੀ ਆ।
ਨਿਕਲੀ ਸੂਈ ਵਟਵਾਂ ਧਾਗਾ, ਬੈਠ ਕਸੀਦਾ ਕੱਢ ਰਹੀਆਂ। ਆਉਂਦੇ ਜਾਂਦੇ ਰਾਹੀ ਪੁੱਛਦੇ, ਤੂੰ ਕਿਉਂ ਬੀਬਾ ਰੋ ਰਹੀਆਂ? ਹੌਲੀ ਨਿਸਰ ਗਿਆ
ਮਾਮੇ ਨੇ ਵੀਡੀਓ ਬਣਾਉਣੀ ਨਾ ਉਧਰ।
ਮਾਤਾ ਕੋਲ ਕਬੋਲ।
ਚੱਲਦਾ ਕੈਮਰਾ।
ਮਾਈ ਕੀ ਕੋੜੇ ਬੋਲਣਾ ਬੋਲ। ਮਾਤਾ ਬੋਲ ਬੋਲਣਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਧਰਮੀ ਦੇ ਦੇਸ ਕਦੇ ਫੇਰਾ ਪਾ ਜਾਵਾਂਗੇ।
ਕੰਨ ਚ ਫੋਟੋ ਕਿੰਨੀ ਸਾਫ਼ ਆਉਂਦੀ ਹੈ।
ਬੋਲ ਕਬੋਲ ਨਾ ਬੋਲ, ਅਸੀਂ ਤੇਰੇ ਨਾਲ ਆਵਾਂਗੇ। ਬਾਬਲ ਧਰਮੀ ਕਦੀ ਫੇਰਾ ਪਾ ਵੀਰੇ ਧਰਮੀ ਦਾ ਦੇਸ ਹੌਲੀ ਹੌਲੀ ਵਿਸਰ ਗਿਆ। ਕਣਕ ਛੋਲਿਆਂ ਦਾ ਖੇਤ।
ਸਾਰੇ ਘਰ ਤੇ ਲੜੀਆਂ, ਬਾਹਰਲੇ ਤੇ ਵੀ ਦਿਖਾਉਣੇ ਆ ਤੁਹਾਨੂੰ। ਬਾਹਰਲੇ ਤੇ ਵੀ ਲੱਗੀਆਂ, ਦੂਜੇ ਘਰ ਤੇ ਵੀ, ਦੂਜੇ ਵੀਰ ਦੇ ਘਰ ਤੇ ਵੀ ਲੱਗੀਆਂ ਲੜੀਆਂ। ਕੱਲ ਨੂੰ ਹੈਗੀ ਜਾਗੋ, ਤੁਸੀਂ ਵੀ ਕਰਿਓ ਇੰਜੋਏ। ਖੇਤਾਂ 'ਚ ਘਰ ਆ ਪੇਕਿਆਂ ਦਾ ਵੀ। ਇੱਧਰ ਇਹ ਨਵੀਂ ਕੋਠੀ ਪਾਈ ਆ। ਅੱਜ ਮੈਂ ਬਲੌਗ ਫੇਰ ਬਣਾਉਣ ਲੱਗ ਗਈ। ਸਤਿ ਸ੍ਰੀ ਅਕਾਲ। ਹੈ ਭੈਣੇ, ਅੱਜ ਮੈਂ ਫੇਰ ਬਣਾਉਣ ਲੱਗ ਗਈ ਆ। ਭੈਣ ਸਾਡੀ ਚੱਕੀ ਜਾਂਦੀ ਸਮਾਨ, ਰੋਟੀ ਬਣਾਉਣ ਚੱਲੀ ਆ ਨਾ ਘਰਦਿਆਂ ਨੂੰ।
ਘਰਦਿਆਂ ਨੂੰ।
ਰੰਮੀ ਨਾਲ ਚੱਲੀ ਆ? ਅੱਛਾ, ਜਾ ਵੜੋ ਜਾ ਵੜੋ, ਹਨੇਰਾ ਬਹੁਤ ਹੋ ਗਿਆ। ਇੱਧਰ ਹਜੇ ਲੜੀਆਂ ਵਾਲੇ ਲੱਗੇ ਪਏ ਆ। ਇੱਥੇ ਧਿਆਨ ਰੱਖਿਓ, ਧਿਆਨ ਰੱਖਿਓ ਤਾਰਾਂ ਦਾ। ਇੱਧਰ ਉਹ ਲੱਗੇ ਪਏ ਆ। ਰੌਣਕਾਂ ਹੀ ਰੌਣਕਾਂ ਬਾਬੇ ਦੀ ਕਿਰਪਾ ਨਾਲ। ਇਹ ਸੀਗਾ ਭਤੀਜੀ ਦਾ ਵਿਆਹ ਸਟਾਰਟ ਹੋਇਆ, ਵਾਧੂ ਰੌਣਕਾਂ ਬਾਬੇ ਦੀ ਕਿਰਪਾ ਨਾਲ। ਇੱਧਰ ਸਾਡੀਆਂ ਬੀਬੀਆਂ ਭੈਣਾਂ ਰੋਟੀ ਪ੍ਰਸ਼ਾਦਾ ਛਕੀ ਜਾਂਦੀਆਂ। ਆ ਸਾਡੀ ਨਿੱਕੋ ਜੀ ਗੁੜੀਆ, ਨਿੱਕੀ ਜਿਹੀ ਗੁੜੀਆ। ਖਾ ਲੋ ਖਾ ਲੋ ਖਾ ਲੋ ਖਾ ਲੋ
ਕੀ ਕਹਿੰਦੇ ਪੂਜੀ?
ਖਾ ਲੋ ਪੁੱਤੂ। ਹੈਂ, ਇਹ ਕੌਣ?
ਤੇ ਵੀਡੀਓ ਬਣ ਰਹੀ ਆ।
ਆਪਾਂ ਵਲੌਗ ਪਾਵਾਂਗੇ।